Surjit Bindrakhia, ਹਰ ਇੱਕ punjabi ਇਹਨਾਂ ਦੇ ਨਾਮ ਤੇ ਆਵਾਜ਼ ਦੀ ਪਹਿਚਾਣ ਰੱਖਦਾ ਹੈ, ਪਰ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹਨਾਂ ਦੇ ਜੀਵਨ ਦੀ ਸ਼ੁਰੂਆਤ ਤੋਂ ਅੰਤ ਤੱਕ ਦੀ ਜਾਣਕਾਰੀ ਦੇਵਾਂਗੇ। ਬਿੰਦਰਖੀਏ ਦਾ ਜਨਮ ਉੱਨੀ ਸੌ ਬਾਹਠ ਵਿੱਚ ਰੋਪੜ ਦੇ ਪਿੰਡ ਬਿੰਦਰਖ ਵਿਖੇ ਸੁੱਚਾ ਸਿੰਘ ਤੇ ਗੁਰਚਰਨ ਕੌਰ ਦੇ ਘਰ ਹੋਇਆ ਤੇ ਜਨਮ ਵੇਲੇ ਇਹਨਾਂ ਦਾ ਨਾਮ ਸੁਰਜੀਤ ਬੈਂਸ ਰੱਖਿਆ ਗਿਆ ਸੀ। ਪਿਤਾ ਸੁੱਚਾ ਸਿੰਘ ਇੱਕ ਨਾਮੀ ਰੈਸਲਰ ਸਨ, ਜੋ ਆਪਣੇ ਸਮੇਂ ਕਈ ਮੁਕਾਬਲਿਆਂ ਵਿੱਚ ਜੇਤੂ ਰਹਿ ਕੇ ਆਪਣੇ ਪਿੰਡ ਦਾ ਨਾਮ ਰੌਸ਼ਨ ਕਰ ਚੁੱਕੇ ਸੀ। ਸੁਰਜੀਤ ਵੀ ਆਪਣੇ ਪਿਤਾ ਦੇ ਕਿੱਤੇ ਤੋਂ ਪ੍ਰਭਾਵਿਤ ਹੋ ਕੇ ਕੁਸ਼ਤੀ ਤੇ ਕਬੱਡੀ ਦੇ ਮੁਕਾਬਲਿਆਂ ਵਿੱਚ ਹਿੱਸਾ ਲੈਣ ਲੱਗੇ ਤੇ ਕਾਲਜ ਪੜ੍ਹਦਿਆਂ ਕੁਝ ਇੰਟਰ ਕਾਲਜ ਮੁਕਾਬਲੇ ਵੀ ਜਿੱਤੇ। ਭਾਵੇਂ ਕਿ ਇਹਨਾਂ ਦੇ ਪਿਤਾ ਵੀ ਚਾਹੁੰਦੇ ਸੀ ਕਿ ਸੁਰਜੀਤ ਰੈਸਲਰ ਹੀ ਬਣੇ, ਪਰ ਬਿੰਦਰਖੀ ਦਾ ਝੁਕਾਅ ਗਾਇਕੀ ਵੱਲ ਹੋਣ ਲੱਗਾ। ਸ਼ੁਰੂਆਤੀ ਦਿਨਾਂ ਵਿੱਚ ਕਾਲਜ ਦੀ ਭੰਗੜਾ ਟੀਮ ਲਈ ਬੋਲੀਆਂ ਗਾਉਣ ਲੱਗੇ। ਗਾਇਕੀ ਦੀ ਮੁੱਢਲੀ ਤਾਲੀਮ ਇਹਨਾਂ ਨੂੰ ਆਪਣੇ ਗੁਰੂ ਅਤੁਲ ਸ਼ਰਮਾ ਪਾਸੋਂ ਮਿਲੀ। ਸਿੰਗਿੰਗ ਵਿੱਚ ਵੱਡਾ ਨਾਮ ਬਣਨ ਤੋਂ ਪਹਿਲਾਂ ਸੁਰਜੀਤ ਨੇ ਕੁਝ ਫਿਲਮਾਂ ਵੀ ਕੀਤੀਆਂ ਤੇ ਪਹਿਲੀ ਫਿਲਮ ਰਹੀ ਅਣਖ ਜੱਟਾਂ ਦੀ ਤੇ ਇਸ ਫਿਲਮ ਦਾ ਟਾਈਟਲ Song ਬਾਣੀਏ ਨੇ ਜੱਟ ਵੀ ਬਿੰਦਰਖੀਏ ਨੇ ਹੀ ਗਾਇਆ। ਗੀਤਕਾਰ ਸ਼ਮਸ਼ੇਰ ਸੰਧੂ ਹੀ ਸਨ ਜਿਨ੍ਹਾਂ ਸੁਰਜੀਤ ਦੀ ਗਾਇਕ ਵਜੋਂ ਅਹਿਮੀਅਤ ਨੂੰ ਸਮਝਿਆ ਤੇ ਇਹਨਾਂ ਨੂੰ punjabi ਮਿਊਜ਼ਿਕ ਇੰਡਸਟਰੀ ਵਿੱਚ ਜਗ੍ਹਾ ਬਣਾਉਣ ਵਿੱਚ ਵੱਡੀ ਮਦਦ ਵੀ ਕੀਤੀ ਤੇ ਬਿੰਦਰਖੀਏ ਦੇ ਲਗਭਗ ਸਾਰੇ ਹਿੱਟ ਸੌਂਗਸ ਸ਼ਮਸ਼ੇਰ ਸੰਧੂ ਦੇ ਹੀ ਲਿਖੇ ਹੋਏ ਨੇ। ਉੱਨੀ ਸੌ ਨੱਬੇ ਵਿੱਚ ਪ੍ਰੀਤ ਬੈਂਸ ਨਾਲ ਵਿਆਹ ਹੋਇਆ ਤੇ ਸੁਰਜੀਤ ਦੇ ਘਰ ਪੁੱਤਰ ਗਿਤਾਜ ਬਿੰਦਰਖੀਆ ਤੇ ਬੇਟੀ ਮਿਨਾਜ਼ ਬਿੰਦਰਖੀਆ ਨੇ ਜਨਮ ਲਿਆ। ਸੁਰਜੀਤ ਬਿੰਦਰਖੀਆ ਦੇ ਸਿੰਗਿੰਗ ਕੈਰੀਅਰ ਦੀ ਗੱਲ ਕਰੀਏ ਤਾਂ ਇਹ ਜਨਾਬ ਭੰਗੜਾ ਸ਼ੈਲੀ ਦੇ ਸਭ ਤੋਂ ਦਮਦਾਰ ਆਵਾਜ਼ਾਂ ਵਿੱਚੋਂ ਇੱਕ ਸੀ। ਉੱਨੀ ਸੌ ਨੱਬੇ ਵਿੱਚ ਪਹਿਲੀ ਐਲਬਮ ਅੱਡੀ ਉੱਤੇ ਘੁੰਮ ਰਿਲੀਜ਼ ਕੀਤੀ, ਜਿਹਦੇ ਵਿਚਲੇ Song ਜੁਗਨੀ ਵਿੱਚ ਬੱਤੀ ਸੈਕਿੰਡ ਲੰਮੀ ਹੇਕ ਲਾਈ। ਇਸ ਐਲਬਮ ਨਾਲ ਬਿੰਦਰਖੀਆ ਮਿਊਜ਼ਿਕ ਵਿੱਚ ਸਫਲਤਾ ਦੀ ਪਹਿਲੀ ਪੌੜੀ ਚੜ੍ਹ ਗਏ ਸੀ। ਉੱਨੀ ਸੌ ਚੁਰਾਨਵੇਂ ਵਿੱਚ ਦੁਪੱਟਾ ਤੇਰਾ ਸੱਤ ਰੰਗ ਦਾ ਗਾਣਾ ਆਇਆ ਤਾਂ ਯੂਕੇ ਚਾਰਟਸ ਤੇ ਕਈ ਹਫ਼ਤੇ ਨੰਬਰ ਇੱਕ ਤੇ ਰਿਹਾ ਤੇ ਇਹਦੇ ਨਾਲ ਹੀ ਬਿੰਦਰਖੀਏ ਨੂੰ ਭੰਗੜਾ ਮਿਊਜ਼ਿਕ ਦਾ ਪਹਿਲਾ ਇੰਟਰਨੈਸ਼ਨਲ ਸੁਪਰਸਟਾਰ ਕਿਹਾ ਜਾਣ ਲੱਗਾ। ਇਸ ਤੋਂ ਇਲਾਵਾ ਅਣਗਿਣਤ ਹਿੱਟ ਸੌਂਗਸ ਨੂੰ ਆਵਾਜ਼ ਦਿੱਤੀ, ਜਿਨ੍ਹਾਂ ਵਿੱਚ ਲੱਕ ਟੁਣੂ ਟੁਣੂ, ਬਸ ਕਰ ਬਸ ਕਰ ਤੇ ਮੁਖੜਾ ਦੇਖ ਕੇ ਵਰਗੇ ਗਾਣੇ ਸ਼ਾਮਿਲ ਰਹੇ, ਜੋ ਹੁਣ ਦੇ ਸਮੇਂ ਵਿੱਚ ਵੀ ਸਰੋਤਿਆਂ 'ਚ ਖਾਸ ਜਗ੍ਹਾ ਰੱਖਦੇ ਨੇ। ਦੋ ਹਜ਼ਾਰ ਤਿੰਨ ਵਿੱਚ ਸੁਰਜੀਤ ਦੀ ਸਿਹਤ ਖਰਾਬ ਰਹਿਣ ਲੱਗੀ ਤੇ ਕਈ ਵਾਰੀ ਹਸਪੀਟਲ ਦਾਖਲ ਵੀ ਕਰਵਾਇਆ ਗਿਆ, ਪਰ ਸਤਾਰਾਂ ਨਵੰਬਰ ਦੋ ਹਜ਼ਾਰ ਤਿੰਨ ਦੀ ਸਵੇਰੇ ਸਾਇਲੈਂਟ ਹਾਰਟ ਅਟੈਕ ਆਇਆ, ਜੋ ਸੁਰਜੀਤ ਦੇ ਦੇਹਾਂਤ ਦਾ ਕਾਰਨ ਬਣਿਆ। ਦੋ ਹਜ਼ਾਰ ਚਾਰ ਦੇ ਫਿਲਮਫੇਅਰ ਅਵਾਰਡਸ ਵਿੱਚ ਸੁਰਜੀਤ ਬਿੰਦਰਖੀਆ ਨੂੰ punjabi ਮਾਂ ਬੋਲੀ ਦੀ ਸੇਵਾ ਲਈ ਸਪੈਸ਼ਲ ਜਿਊਰੀ ਅਵਾਰਡ ਦਿੱਤਾ ਗਿਆ। ਦੋ ਹਜ਼ਾਰ ਪੰਜ ਵਿੱਚ ਬੱਬੂ ਮਾਨ ਨੇ ਵੀ ਆਪਣੀ ਐਲਬਮ ਪਿਆਸ ਵਿੱਚ ਬਿੰਦਰਖੀਏ ਨੂੰ ਸਮਰਪਿਤ ਗਾਣਾ ਪਿੰਡ ਦੀਆਂ ਜੂਹਾਂ ਰਿਲੀਜ਼ ਕੀਤਾ।